ਇੰਨਾ ਡਰ ਦਾ ਮਾਹੌਲ ਬਣਿਆ ਪਿਆ ਲੋਕਾਂ ਵਿੱਚ ਸ਼ਾਮ ਨੂੰ ਨਿਕਲਣਾ ਔਖਾ ਹੋ ਗਿਆ ਸ਼ਰੇਆਮ ਗੈਂਗਸਟਰ ਦੁਖਾਂ ਲੈ ਕੇ ਲੋਕਾਂ ਨੂੰ ਥੈਟਨ ਕਰਦੇ ਆ ਓਪਨਲੀ ਥਾਣਿਆਂ ਦੇ ਸਾਹਮਣੇ ਕਰੀ ਜਾਂਦੇ ਆ ਜਿੱਥੇ ਪੁਲਿਸ ਜਮਾ ਚੁੱਕ ਕੇ ਬੈਠੀ ਹੈ ਐਸ ਕਰਕੇ ਮੈਂ ਪੰਜਾਬ ਸਰਕਾਰ ਦੇ ਖਾਸ ਕਰਕੇ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ ਕਿ ਥੋੜੀ ਜੰਮਵਰੀ ਹੈ ਇੱਕ ਕਪਸਰ ਹੋਣ ਦੇ ਨਾਤੇ ਕਿਉਂਕਿ ਤੁਹਾਨੂੰ ਜਿਹੜੀ ਜ਼ਿੰਮਰ ਹੀ ਦਿੱਤੀ ਗਈ ਹੈ ਲਾਅ ਐਂਡ ਆਰਡਰ ਦੀ ਹੈ ਤੇ ਮੈਂ ਆਈਜੀ ਨਾਲ ਡੀਆਈਜੀ ਸਾਹਿਬ ਨਾਲ ਸਾਰਿਆਂ ਨਾਲ ਮੈਂ ਗੱਲ ਕਰੂੰਗਾ ਕਿ ਜਲਦੀ ਤੋਂ ਜਲਦੀ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਦੇਖੋ ਇਸ ਪਰਿਵਾਰ ਦੇ ਕੋਈ ਕਮਾਊ ਪੁੱਤ ਸੀ ਜਿਨ੍ਹਾਂ ਨੂੰ ਇਹਨਾਂ ਨੇ ਗੋਲੀ ਮਾਰ ਕੇ ਮਾਰ ਦਿੱਤਾ ਛੋਟੇ ਬੱਚੇ ਐ ਕਿਵੇਂ ਪਰਿਵਾਰ ਚੱਲੂਗਾ ਤੇ ਮੈਂ ਤਾਂ ਕਹਿਣਾ ਪੰਜਾਬ ਸਰਕਾਰ ਨੂੰ ਵੀ ਕੋਈ ਕੰਪਨਸੇਸ਼ਨ ਦੇਣੀ ਚਾਹੀਦੀ ਹੈ ਕਿਉਂਕਿ ਆ ਸਹੀ ਮੈਂ ਇਹ ਤੇ ਦੋਸ਼ੀ ਪੰਜਾਬ ਸਰਕਾਰ ਹੈ ਕਿਉਂਕਿ ਉਹਨਾਂ ਦੀ ਜ਼ਿੰਮਵਾਰੀ ਸੀ ਪ੍ਰੋਟੈਕਸ਼ਨ ਦੇਣੀ ਜੇ ਆਪਣੀ ਜ਼ਿੰਮਵਾਰੀ ਨਹੀਂ ਨਿਭਾ ਸਕੇ ਉਹ ਲੋਕ ਜਿਹੜੀ ਆਪਣੀ ਜਾਨ ਗਵਾ ਰਿਆ ਉਹ ਲੋਕ ਜਿਹੜੇ ਜ਼ੁਲਮ ਦੇ ਖਿਲਾਫ ਲੜ ਰਹੇ ਆ ਜਿਹੜੇ ਨਸ਼ਿਆਂ ਦੇ ਖਿਲਾਫ ਲੜ ਰਹੇ ਆ ਉਹਨਾਂ ਨੂੰ ਸ਼ਹੀਦ ਹੋ ਰਿਹਾ ਤੇ ਫਿਰ ਪੰਜਾਬ ਸਰਕਾਰ ਨੂੰ ਜੇ ਆਪਣੀ ਨਾਕਾਮੀ ਹੈ ਘੱਟ ਤੋਂ ਘੱਟ ਇਹਨਾਂ ਨੂੰ ਕੋਈ ਨੌਕਰੀ ਆ ਕੋਈ ਨਾ ਕੋਈ ਜਰੂਰ ਦੇਣਾ ਚਾਹੀਦਾ। ਵੱਸ ਤੋਂ ਪਹਿਲਾਂ 19 ਫਰਵਰੀ ਨੂੰ ਹਮਲਾ ਹੋਇਆ ਉਸ ਤੋਂ ਬਾਅਦ 12 13 ਮਈ ਦੀ ਦਰਮਿਆਨ ਦੀ ਰਾਤ ਹੋਇਆ ਹਰ ਵਾਰ ਪੁਲਿਸ ਨੂੰ ਕੰਪਲੇਟ ਕੀਤੀ ਗਈ। ਇੱਥੋਂ ਤੱਕ ਕਿ ਐਸਐਸਪੀ ਨੂੰ ਵੀ ਜਿਹੜਾ ਵਟਸਐਪ ਕੀਤਾ ਗਿਆ ਲੈ ਕੇ ਕੋਈ ਕਾਰਵਾਈ ਨਹੀਂ ਹੋਈ। ਹੁਣ ਅਜਿਹੇ ਚ ਪਰਿਵਾਰ ਨੂੰ ਇਨਸਾਫ ਕਿਸ ਤਰ੍ਹਾਂ ਮਿਲੂਗਾ ਜੀ ਕਿਸ ਤਰ੍ਹਾਂ ਉਮੀਦ ਕੀਤੀ ਜਾ ਸਕਦੀ ਹੈ? ਮੈਂ ਉਹੀ ਕਹਿ ਰਿਹਾ ਆ ਆ ਜਿਹੜੀ ਅੱਜ ਇਸ ਘੜੀ ਕਹਾਣੀ ਹੈ ਨਾ ਆ ਪੰਜਾਬ ਦੇ ਹਜ਼ਾਰਾਂ ਘਰਾਂ ਦੀ ਕਹਾਣੀ ਹੈ। ਜਿਹੜੇ ਵੀ ਜਾਂਦੇ ਪੁਲਿਸ ਸਟੇਸ਼ਨ ਪੁਲਿਸ ਵਾਲੇ ਪੁੱਛਦੇ ਹੀ ਨਹੀਂ। ਇਨ ਐਸਐਸਪੀ ਨਹੀਂ ਪੁੱਛਦੇ ਐਂ ਲੱਗਦਾ ਜਿਵੇਂ ਗੈਂਗਸਟਰ ਤੇ ਪੁਲਿਸ ਦੇ ਵਿੱਚ ਸਾਂਝ ਹੋ ਗਈ ਹੈ ਕਿਉਂਕਿ ਕਰੋੜਾਂ ਰੁਪਏ ਉਹਨਾਂ ਨੂੰ ਉਤੇ ਦੇਣੇ ਪੈਂਦੇ ਆ ਕਰੋੜਾਂ ਕਮਾਉਣ ਵਾਸਤੇ ਐਜੇ ਲੋਕਾਂ ਨੂੰ ਵੀ ਖੁੱਲੀ ਛੁੱਟੀ ਦਿੰਦੀ ਹੈ ਜਿਹੜੇ ਡਰੱਗ ਵੇਚਦੇ ਆ ਸੋ ਆ ਨੈਕਸਸ ਤੋੜਨਾ ਪੈਣਾ ਹੈ ਮੈਂ ਡੀਜੀਪੀ ਨਾਲ ਵੀ ਗੱਲ ਕਰੂੰਗਾ ਕਿ ਜੇ ਇਹ ਅਜਾ ਚੱਲਦਾ ਰਿਹਾ ਇੰਨਾ ਝਾੜੂ ਵਾਲਿਆਂ ਦਾ ਭੱਜਣਾ ਆ ਜਿੰਨੇ ਬਾਹਰੋਂ ਆਏ ਆ ਆ ਤਾਂ ਅਗਲੇ 6 ਕਿੰਨੇ ਨੇ ਭੱਜ ਜਾਣਾ ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਇੱਥੋਂ ਰਹਿਣਾ ਮੁਸ਼ਕਲ ਹੋ ਜਾਣਾ ਹੈ ਪਰ ਕਿੱਡਾ ਵੱਡਾ ਨੁਕਸਾਨ ਕਰ ਜਾਣਗੇ ਮੈਂ ਪੁਲਿਸ ਆਫਸਰਾਂ ਨੂੰ ਕਹਿੰਦਾ ਤੁਸੀਂ ਤਾਂ ਇੱਥੇ ਰਹਿਣਾ ਹੈ ਤੁਹਾਡੀ ਤਾਂ ਜੁਮਵਰੀ ਹੈ ਤੁਹਾਡਾ ਘਰ ਹੈ ਘਰ ਤੋਂ ਨੋ ਜੁਮਵਰੀ ਨਭਾਓ ਅਸੀਂ ਮੈਂ ਆਪਣੀ ਪਾਰਟੀ ਦਾ ਯੂਨਿਟ ਸਾਡਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਵੀ ਹੈਗੇ ਮੈਂ ਇਹਨਾਂ ਨੂੰ ਕਹਿੰਦਾ ਜਿੱਥੇ ਵੀ ਜਾਣਾ ਪਏ ਪਰਿਵਾਰ ਨਾਲ ਲੱਗ ਕੇ ਤੁਸੀਂ ਜਿਹੜੇ ਜਾਣਾ ਪਏ ਕੋਰਟ 'ਚ ਵੀ ਜਾਣਾ ਜੇ ਦਰਖਾਸਤ ਵੀ ਦੇਣੀ ਹੋ ਕੁਝ ਵੀ ਕਰਨਾ ਪਏ ਅਕਾਲੀ ਦਲ ਆਪਣੀ ਕੌਂਸਲ ਪੂਰੀ ਲੜਾਈ ਲੜੂਗਾ ਅਕਾਲੀ ਦਲ ਇਸ ਪਰਿਵਾਰ ਨਾਲ ਖੜਾ ਸਾਡੇ ਪਰਿਵਾਰ ਦਾ ਹਿੱਸਾ ਸੀ ਜਿਹੜਾ ਅੱਜ ਬੰਦਾ ਨਹੀਂ ਹੈ ਉਹ ਲਗਾਤਾਰ ਉਹਨੇ ਅਕਾਲੀ ਦਲ ਦੀ ਤੇ ਇਲਾਕੇ ਦੀ ਸੇਵਾ ਕੀਤੀ ਪਰੋਟੀਆਂ ਆ ਰਹੀਆਂ ਜੀ ਲਗਾਤਾਰ ਤੇ ਪੁਲਿਸ ਦਾ ਇੱਕੋ ਇੱਕ ਹੀ ਡਰਾਮਾ ਹੈ ਕਿ ਇੱਕ ਲੜਦੇ ਵਿੱਚ ਗੋਲੀ ਮਾਰ ਕੇ ਇੰਕਾਊਂਟਰ ਕਰ ਦਿੰਦੇ ਨੇ ਤੁਸੀਂ ਇਸ ਨੂੰ ਕਿਵੇਂ ਦੇਖ ਰਹੇ ਹੋ ਬੰਦਿਆਂ ਦਾ ਪਤਾ ਨਹੀਂ ਲੱਗਦਾ ਕਿ ਉਹੀ ਬੰਦੇ ਨੇ ਜਾਂ ਹੋਰ ਨੇ ਬਸ ਇਹੀ ਡਰਾਮਾ ਚੱਲੀ ਜਾ ਰਿਹਾ ਜੀ ਲੜਦੇ ਗੋਲੀ ਮਾਰ ਕੇ ਇੰਕਾਊਂਟਰ ਕਰਤਾ ਜੀ ਮੈਂ ਤਾਂ ਕਈ ਘਰਾਂ 'ਚ ਗਿਆ ਜਿੱਥੇ ਮੈਨੂੰ ਦੱਸਿਆ ਕਿ ਪੁਲਿਸ ਵਾਲੇ ਕਹਿੰਦੇ ਯਾਰ ਜਿੰਨਾ ਪੈਸਾ ਮੰਗਦੇ ਆ ਦੇ ਦਿਓ ਖੜਾ ਛੜਾਓ ਆਪਣਾ ਨਹੀਂ ਤੇ ਵੀ ਕੋਈ ਜਾਨ ਲੈ ਲੰਗੇ